ਕਿੱਥੇ ਆ ਉਹ? ਉਹ ਆ। ਸਿਵਲ 'ਚ ਭੇਜਿਆ ਨਾ?
ਹੈਂ?
ਸਿਵਲ 'ਚ ਭੇਜਿਆ ਨਾ?
ਬੰਦਾ ਐਂਬੂਲੈਂਸ ਤੇ ਭੇਜਦਾ ਵਾ ਸਰਕਾਰੀ ਹਸਪਤਾਲ, ਔਰ ਮੌਕੇ ਤੇ ਡੈਥ ਹੋ ਗਈ।
ਇਹ ਮਰ ਗਿਆ ਮੁੰਡਾ।
ਭਾਈ ਆਪਣਾ?
ਰਜਿੰਦਰਪਾਲ ਸਿੰਘ।
ਰਜਿੰਦਰਪਾਲ ਸਿੰਘ ਜੀ, ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ ਜੀ?
ਹਾਂਜੀ ਭਾਈ।
ਕੀ ਮਾਮਲਾ ਸਾਰਾ, ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਭਾਜੀ, ਗੱਡੀ ਮੂਹਰੇ ਇੱਕ ਆਈ, ਉਹ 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 ਮੂਹਰੇ ਸੀਗੀ ਕਰਕੇ ਬ੍ਰੇਕ ਮਾਰੀ।
ਹੂੰ।
ਬ੍ਰੇਕ ਮਾਰਨ ਨਾਲ ਨਾਲ ਡਿਵਾਈਡਰ ਚੜ੍ਹ ਗਈ ਗੱਡੀ।
ਕਿੰਨੀ ਸਪੀਡ ਤੇ ਸੀ ਤੁਹਾਡੀ ਗੱਡੀ?
ਪਲਟੀ ਹੋ ਗਈ ਭਾਜੀ, ਚਾਲੀ ਪੰਜਾਹ 'ਤੇ ਹੋਣੇ, ਅਸੀਂ ਇੱਥੇ ਹੀ ਜਾਣਾ ਸੀਗਾ ਨਾਲ।
ਲੋਕਾਂ ਦਾ ਕਹਿਣਾ ਕਿ ਗੱਡੀ ਅ, ਕਾਫੀ ਤੇਜ਼ ਰਫ਼ਤਾਰ ਸੀ ਤਾਂ ਐਕਸੀਡੈਂਟ ਹੋਇਆ।
ਨਹੀਂ ਨਹੀਂ ਸਰ, ਤੇਜ਼ ਹੁੰਦੀ ਅਸੀਂ ਆ ਇੱਥੇ ਰੁਕਣਾ ਸੀਗਾ।
ਗੱਡੀ 'ਚ ਕਿੰਨੇ ਸਵਾਰ ਸੀ ਬੰਦੇ?
ਪੰਜ ਜਣੇ ਫੈਮਿਲੀ ਸੀ।
ਪੰਜਾਂ ਦਾ ਬਚਾਅ ਹੋਇਆ ਜਾਂ ਕੋਈ ਜਾਨ- ਜਾਨੀ ਨੁਕਸਾਨ ਹੋਇਆ?
ਬਚਾਅ ਹੋ ਗਿਆ ਸਰ, ਬੈਲਟਾਂ ਲਾ ਕੇ ਪ੍ਰੋਪਰ ਅਸੀਂ ਤਾਂ ਚੱਲ ਰਹੇ ਸੀ, ਇੱਦਾਂ ਦੀ ਕੋਈ ਗੱਲ।
ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਰ, ਗੱਡੀ ਤਿੰਨ ਤਿੰਨ ਪਲਟੀਆਂ ਮਾਰ ਗਈ, ਟੋਟਲ ਲੋਸ।
ਟੋਟਲ ਲਾਸ ਹੈ ਜੀ। ਕਿੰਨਾ ਗੱਡੀ ਨੰਬਰ ਕਿੰਨਾ ਆਪਣਾ?
ਗੱਡੀ number C H zero one C L ਤੇਰਾਂ ਸਤਾਈ।
ਕਿੱਥੋਂ ਆ ਰਹੇ ਸੀ ਬਾਈ ਤੁਸੀਂ?
ਹੁਸ਼ਿਆਰਪੁਰ।
ਕਿੱਥੇ ਜਾ ਰਹੇ ਸੀ?
ਭਾਜੀ, ਆਹ ਜਿੱਥੇ ਐਕਸੀਡੈਂਟ ਹੋਇਆ ਨਾਲ ਹੀ ਜੋਸ਼ੀ ਆਟੋਮੋਬਾਈਲ ਮਰਸੀ ਦਾ ਸ਼ੋਰੂਮ, ਉੱਥੇ ਜਾ ਰਹੇ
ਉਹ ਮੈਡਮ ਖੜ ਲੈਂਦੀ ਕਿ ਦੋ ਮਿੰਟ ਦਾ ਕੰਮ ਆ ਬਸ, ਤੁਸੀਂ ਖੜੀ ਨਹੀਂ ਹੁੰਦੇ।
ਅੱਛਾ।
Service station.
ਤੇ ਮੋਟਰਸਾਈਕਲ ਸਵਾਰ ਬਾਰੇ ਪਤਾ ਲੱਗਾ, ਉਹਦੀ ਮੌਕੇ ਤੇ ਮੌਤ ਹੋ ਗਈ ਜਿਹੜੀ?
ਹਾਂਜੀ।
ਕਿੱਥੇ ਕਿੱਥੇ ਲੈ ਗਏ ਡੈੱਡ ਬੋਡੀ?
ਦੋ ਮਿੰਟ ਇਹਨਾਂ ਨੂੰ ਰੁਕ ਲੈਂਦੇ।
ਪਤਾ ਨਹੀਂ ਕੁਛ ਨਹੀਂ।
ਓਕੇ।
ਘਬਰਾ ਗਏ।
ਕਾਫੀ ਵੱਡਾ ਐਕਸੀਡੈਂਟ ਹੋਇਆ ਔਰ
ਗੱਡੀ ਤਿੰਨ ਪਲਟੀ ਕਰ ਗਈ।
ਜੀ।
ਜਦੋਂ ਪਲਟੀ ਹੋ ਕੇ ਛੱਤ ਦੇ ਛੱਤ ਦੇ ਛੱਤ ਦੇ ਦੇ ਘਿਸੜਦੀ ਹੋਈ ਗੱਡੀ ਦਰਖਤ ਤੋੜ ਕੇ ਉਸ ਬੰਦੇ 'ਚ ਵੱਜੀ, ਉਹਦਾ ਵੀ ਕੋਈ ਕਸੂਰ ਨਹੀਂ।
ਮੌਕੇ ਤੇ ਪੁਲਿਸ ਪੁੱਜੀ ਸੀ?
ਹਾਂਜੀ।
ਸਰ, ਕੀ ਮਾਮਲਾ ਸਾਰਾ, ਐਕਸੀਡੈਂਟ ਹੋਇਆ ਜਿਹੜਾ?
ਇਹ ਐਕਸੀਡੈਂਟ ਸਰ ਆ ਰਹੀ ਸੀ ਆਪਣੇ ਮਰਸਡੀ ਗੱਡੀ ਸੀਗੀ।
ਜੀ।
ਇਹ ਹੁਸ਼ਿਆਰਪੁਰ ਤੋਂ ਫਗਵਾੜਾ, ਫਗਵਾੜਾ ਤੋਂ ਇਹਨਾਂ ਸ਼ੋਰੂਮ ਜਿਹੜਾ ਮਰਸਡੀ ਵਾਲਿਆਂ ਦੇ ਉੱਥੇ ਜਾਣਾ ਸੀਗਾ।
ਜੀ।
ਤੇ ਜਦ ਪਹੁੰਚਿਆ ਨਾਨਕ ਨਗਰੀ ਚਹੇੜੂ ਪੁਲ ਦੇ ਉੱਤੇ ਪਹੁੰਚਿਆ, ਇਹਨਾਂ ਦੇ ਇੱਕ ਅੱਗੇ ਗੱਡੀ ਜਾ ਰਹੀ ਸੀ।
ਜੀ।
ਉਹਨੂੰ ਬਚਾਉਂਦਾ ਬਚਾਉਂਦਾ ਇਹਨਾਂ ਸੱਜੇ ਗੱਡੀ ਕੱਟੀ। ਅੱਗੇ ਇੱਕ ਜਿਹੜਾ ਲੜਕਾ ਸੀਗਾ, ਉਹ ਦਰਖਤ ਦੇ ਥੱਲੇ ਛਾਵੇਂ ਖੜਾ ਸੀਗਾ।
ਅੱਛਾ।
ਮੋਬਾਈਲਾਂ ਦਾ ਕੰਮ ਕਰਦਾ ਉਹ।
ਜੀ।
ਉਹਨੂੰ ਉਹ ਜਿਹੜਾ ਖੜਾ ਸੀ ਉਹ ਦੇਖਿਆ ਨਹੀਂ, ਉਹਨੂੰ ਸਾਈਡ ਵੱਜੀ ਆ ਤੇ ਇਹਨਾਂ ਦੀ ਗੱਡੀ ਜਿਹੜੀ ਤਿੰਨ ਪਲਟੀਆਂ ਹੋ ਗਈ ਆ, ਟੋਟਲਸ ਹੋ ਗਈ ਆ ਪੂਰੀ ਤੇ ਉਹ ਬੰਦੇ ਦੀ ਡੈਥ ਹੋ ਗਈ ਆ। ਵੈਸੇ ਹੀ ਮੌਕੇ ਤੇ ਉਹਨੂੰ ਫਸਟ ਏਡ ਦਿੱਤੀ ਆ ਤੇ ਸਰਕਾਰੀ ਹਸਪੀਟਲ ਭੇਜਿਆ ਵਾ, ਪਤਾ ਨਹੀਂ ਸ਼ਾਇਦ ਡੈਥ ਹੋ ਗਈ ਆ।
ਸਰ, ਪਤਾ ਲੱਗਾ ਜਿਹਦੀ ਡੈਥ ਹੋਈ ਕਿੱਥੋਂ ਦਾ ਬੰਦਾ ਉਹ?
ਉਹ ਸਰ ਇੱਥੇ ਲੋਕਲ ਹੀ ਆ ਜੀ, ਉਹਦਾ ਇੱਕਦਮ ਭੇਜਤਾ ਜੀ, ਹੁਣ ਉਹ ਐਡਰੈਸ ਦਾ ਨੋਟ ਕਰਦੇ ਹਾਂ।
ਜੀ।
ਤੇ ਉਹ ਜਲਦੀ ਜਲਦੀ ਭੇਜਦਾ, ਸ਼ਾਇਦ ਵੀ ਬਚ ਜੇ, ਬਚਾਅ ਹੋ ਜੇ।
ਜਿਹੜੇ ਬੰਦੇ ਡੈਥ ਹੋਈ ਹੈ, ਮੋਟਰਸਾਈਕਲ ਚਲਾ ਰਿਹਾ ਸੀ ਜਾਂ ਖੜਾ ਸੀ?
ਮੋਟਰਸਾਈਕਲ ਖੜਾ ਸੀਗਾ ਜੀ, ਉਹ ਅਹ, ਛਾਵੇਂ ਖੜਾ ਸੀਗਾ, ਦਰਖਤ ਦੀ ਛਾਵੇਂ।
ਤੇ ਖੜੇ ਮੋਟਰਸਾਈਕਲ ਜੀ ਇਹਨਾਂ ਨੇ ਗੱਡੀ ਚਾੜਤੀ
ਖੜੇ ਮੋਟਰਸਾਈਕਲ ਦੇ ਵਿੱਚ ਇਹਨਾਂ ਜੀ ਉਹ ਲਿਆ ਕੇ ਮਾਰੀ ਆ ਮਰਸਡੀ ਗੱਡੀ ਤੇ ਉਹਦੇ ਵਿੱਚ ਉਹਦੀ ਡੈਥ ਹੋ ਗਈ ਹੈ।
ਜੀ।
ਵੈਸੇ ਥੋੜ੍ਹਾ ਬਹੁਤਾ ਸਾਹ ਲੈਂਦਾ ਸੀਗਾ ਤੇ ਉਹਨੂੰ ਫਸਟ ਏਡ ਦੇ ਕੇ ਐਂਬੂਲੈਂਸ ਦੇ ਵਿੱਚ ਤੇ ਸਰਕਾਰੀ ਹਸਪੀਟਲ ਫਗਵਾੜਾ ਭੇਜਿਆ ਗਿਆ।
ਜੀ, ਜਦੋਂ ਹਾਦਸਾ ਵਾਪਰਿਆ ਤੁਸੀਂ ਕਿੰਨੇ ਚਿਰ ਬਾਅਦ ਪਹੁੰਚੇ ਇੱਥੇ?
ਅਸੀਂ ਮੌਕੇ ਤੇ ਪਹੁੰਚ ਗਏ ਜੀ, ਦੋ ਕੁ ਮਿੰਟ ਦੇ ਵਿੱਚ ਵਿੱਚ ਹੀ ਪਹੁੰਚ ਗਏ।
ਕਿੰਨੇ ਮੁਲਾਜ਼ਮ ਮੌਕੇ ਤੇ ਪੁਲਿਸ- ਹਾਈਵੇ ਪੁਲਿਸ ਮੁਲਾਜ਼ਮ?
ਅਸੀਂ ਦੋ ਦੋ ਪਹੁੰਚੇ ਜੀ।
ਸੋ ਕੀ ਕਾਰਵਾਈ ਅ, ਕਰ ਰਹੇ ਸੀ ਹਾਦਸੇ ਤੇ?
ਕਾਰਵਾਈ ਸਰ ਹੁਣ ਜਿਹੜੀ ਬਣਦੀ ਆ ਉਹ ਕ- ਕੀਤੀ ਜਾਏਗੀ।
ਜੀ।
ਹਾਂਜੀ, ਗੱਡੀਆਂ ਜਿਹੜੀਆਂ ਉਹਨੂੰ ਥਾਣੇ ਪਹੁੰਚਾਇਆ ਜਾਏਗਾ, ਮੋਟਰਸਾਈਕਲ ਵੀ ਥਾਣੇ ਪਹੁੰਚਾਇਆ ਜਾਊ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ, ਕਿੰਨਾ ਕੁ ਨੁਕਸਾਨ ਹੋਇਆ ਮਸ਼ੀਨਰੀ ਦਾ?
ਨੁਕਸਾਨ ਸਰ ਬਹੁਤ ਜ਼ਿਆਦਾ ਹੋਇਆ ਜੀ, ਗੱਡੀ ਜਿਹੜੀ ਟੋਲਸ ਹੋ ਗਈ, ਮੋਟਰਸਾਈਕਲ ਵੀ ਖਤਮ ਹੋ ਗਿਆ ਜੀ।
ਸਰ, ਜਿਹੜੇ ਗੱਡ- ਗੱਡੀ ਵਿੱਚ ਕਿੰਨੇ ਬੰਦੇ ਬੈਠੇ?
ਗੱਡੀ ਦੇ ਵਿੱਚ ਪੰਜ ਬੰਦੇ ਸਵਾਰ ਸੀ।
ਉਹ ਉਹਨਾਂ ਦਾ ਕੋਈ ਨੁਕਸਾਨ ਹੋਇਆ?
ਨਹੀਂ, ਨੁਕਸਾਨ ਉਹਨਾਂ ਦਾ ਨਹੀਂ, ਉਹ ਠੀਕ ਹੈ ਜੀ, ਸਾਰੇ ਪੰਜ ਦੇ ਪੰਜ ਹੀ ਠੀਕ ਹੈ ਜੀ। ਮੋਟਰਸਾਈਕਲ ਵਾਲੇ ਦੀ ਡੈਥ ਹੋ ਗਈ ਹੈ, ਬਾਅਦ ਚ ਪਤਾ ਲੱਗਾ ਵੀ ਡੈਥ ਹੋ ਗਈ ਹੈ ਸਰਕਾਰੀ ਹਸਪੀਟਲ ਜਾ ਕੇ।
ਜੀ।